ਇੱਕ ਡਾਕਟਰ ਸਾਹਿਬ, ਦੇਸੀ ਘਿਓ ਕਹਿੰਦੇ ਨੱਕ 'ਚ ਪਾਉਣਾ ਚਾਹੀਦਾ ਰਾਤ ਨੂੰ ਸੌਣ ਲੱਗਿਆਂ ਕੋਈ ਦੋ ਬੂੰਦਾਂ, ਉਹ ਗੋਕਾ ਘਿਓ ਕਹਿੰਦੇ ਗਾਂ ਦਾ, ਇਹਦਾ ਫਿਰ ਕੀ ਲਾਹਾ ਹੈ?
ਪਤਾ ਕਿੰਨੇ ਡਿਵੋਰਸ ਹੋ ਰਹੇ ਨੇ ਖਰਾਟਿਆਂ ਕਰਕੇ? ਬੰਦਾ ਖਰਾਟੇ ਮਾਰਦਾ, ਜਨਾਨੀ ਸਿਰਹਾਣਾ ਚੱਕ ਕੇ ਦੂਜੇ ਕਮਰੇ ਚਲੀ ਜਾਂਦੀ ਹੈ, ਸਵੇਰੇ ਲੜਾਈ ਹੋ ਜਾਂਦੀ ਹੈ। ਤਾਂ ਇਹ ਪੰਗੇ ਪਏ ਹੋਏ ਨੇ ਸਿਰਫ ਇਸੇ ਕਰਕੇ ਸਰ, ਖੁਸ਼ਕੀ, ਨਿਰੀ ਖੁਸ਼ਕੀ। ਨਾ ਤਾਂ ਅਸੀਂ ਤੇਲ ਖਾਂਦੇ ਹਾਂ, ਨਾ ਘਿਓ।
ਇੱਕ ਡਾਕਟਰ ਸਾਹਿਬ, ਦੇਸੀ ਘਿਓ ਕਹਿੰਦੇ ਨੱਕ 'ਚ ਪਾਉਣਾ ਚਾਹੀਦਾ ਰਾਤ ਨੂੰ ਸੌਣ ਲੱਗਿਆਂ ਕੋਈ ਦੋ ਬੂੰਦਾਂ, ਉਹ ਗੋਕਾ ਘਿਓ ਕਹਿੰਦੇ ਗਾਂ ਦਾ, ਇਹਦਾ ਫਿਰ ਕੀ ਲਾਹਾ ਹੈਗਾ?
ਪਤਾ ਕਿੰਨੇ ਡਿਵੋਰਸ ਹੋ ਰਹੇ ਨੇ ਖਰਾਟਿਆਂ ਕਰਕੇ? ਬੰਦਾ ਖਰਾਟੇ ਮਾਰਦਾ, ਜਨਾਨੀ ਸਿਰਹਾਣਾ ਚੱਕ ਕੇ ਦੂਜੇ ਕਮਰੇ ਚਲੀ ਜਾਂਦੀ ਹੈ, ਸਵੇਰੇ ਲੜਾਈ ਹੋ ਜਾਂਦੀ ਹੈ।
ਹਾਂ,
ਹੈ ਜੀ, ਤੇ ਜਾਂ ਜਨਾਨੀ ਖਰਾਟੇ ਮਾਰਦੀ ਹੈ, ਬੰਦੇ ਨੂੰ ਬਾਹਰ ਸੌਣਾ ਪੈਂਦਾ ਵੀ ਕੰਮ ਰਾਤ ਨੂੰ ਸਵੇਰੇ ਕੌਣ ਕਰੂਗਾ।
ਬਿਲਕੁਲ ਠੀਕ ਹੈ।
ਤਾਂ ਇਹ ਪੰਗੇ ਪਏ ਹੋਏ ਨੇ ਸਿਰਫ ਇਸੇ ਕਰਕੇ ਸਰ, ਖੁਸ਼ਕੀ, ਨਿਰੀ ਖੁਸ਼ਕੀ। ਨਾ ਤਾਂ ਅਸੀਂ ਤੇਲ ਖਾਂਦੇ ਹਾਂ, ਨਾ ਘਿਓ। ਜਿਹੜਾ ਹੁਣ ਉਹ ਨੱਕ ਰਾਹੀਂ ਪਾਉਣ ਲਈ ਦੱਸਿਆ ਗਿਆ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਸੋਢੀ ਸਾਹਿਬ, ਦੋ ਗੱਲਾਂ ਦਾ ਖਿਆਲ ਰੱਖੋ। ਤੁਹਾਡੇ ਕੋਲੇ 9 ਦੁਆਰ ਆ, 10ਵਾਂ ਕਿਵੇਂ ਖੁੱਲੂ? ਸੁਣਿਆ ਤੁਸੀਂ ਕਦੇ?
ਨਹੀਂ ਜੀ,
ਆਪਣੇ ਕੰਵਰ ਗਰੇਵਾਲ ਸਾਹਿਬ ਕਹਿੰਦੇ ਨੇ 10ਵਾਂ ਕਿਵੇਂ ਖੁੱਲੂ?
ਦਸਵਾਂ ਕਿਵੇਂ ਖੁੱਲੂ? ਹਾਂ, ਠੀਕ ਹੈ।
ਹਾਂ, ਉਹ ਉਹਨਾਂ ਦੀ ਪੈਥੀ ਆ, ਲੇਕਿਨ ਮੈਂ ਆਯੁਰਵੇਦ 'ਚ ਗੱਲ ਕਰਦਾ। ਸਾਡੇ 9 ਦੇ 9 ਦੁਆਰ ਅਗਰ ਘਿਓ ਲੱਗ ਜੇ, 9 ਦੇ 9 ਦੁਆਰਾਂ 'ਤੇ ਘਿਓ ਔਰ ਤੇਲ ਲੱਗ ਜੇ ਟਾਈਮੋ ਟਾਈਮ, ਘਿਓ ਜਿਹੜਾ ਅੱਖਾਂ 'ਚ ਵੀ ਦੇਸੀ ਘਿਓ, ਹਾਂ ਕਮਾਲ ਦੀ ਚੀਜ਼, ਦੇਸੀ ਘਿਓ ਅੱਖਾਂ 'ਚ ਪਾਓ ਤੁਸੀਂ, ਐਂ ਫੰਬਾ ਫੰਬਾ ਲੈ ਕੇ ਉਦੋਂ ਬਾਅਦ ਧੋ ਲਓ, ਕਿਆ ਕਮਾਲ ਦਾ ਰਿਜ਼ਲਟ ਆਉਂਦਾ ਸਰ।
ਅੱਛਾ।
ਉਦੋਂ ਬਾਅਦ ਤਿਰਫਲੇ ਦੇ ਪਾਣੀ ਨਾਲ ਅੱਖਾਂ ਧੋ ਦੋ, ਐਂ ਫੁੱਲ ਵਰਗੀਆਂ ਹੋ ਜਾਂਦੀਆਂ ਨੇ।
ਅੱਛਾ
ਫਿਰ ਐਂ ਉਂਗਲੀ 'ਚ ਦੇਸੀ ਘਿਓ ਲਓ, ਐਂ ਉਂਗਲੀ ਲਓ, ਐਂ ਲਾਉਣਾ, ਅੰਦਰ ਵੀ ਨਾ ਪਾਓ ਚਾਹੇ, ਬਸ ਇੱਥੇ ਆਦਤ ਪਾ ਲਓ, ਜਿਹੜਾ ਅੱਗੇ ਵਾਲਾ ਏਰੀਆ ਇੱਥੇ ਲਾਓ।
ਜੀ।
ਉਦੋਂ ਬਾਅਦ ਕੰਨਾਂ 'ਚ ਤੁਸੀਂ ਨਾ ਸੋਢੀ ਸਾਹਿਬ ਪੱਗ ਲਾਹ ਕੇ ਜਦੋਂ ਰੱਖਦੇ ਹੋ ਰਾਤ ਨੂੰ ਨਾ, ਤੁਸੀਂ ਕਦੇ ਬਸ ਐਂ ਐਂ ਕਰਕੇ ਦੇਖੋ, ਐਂ ਲੱਗੂ ਜਿਵੇਂ ਇੰਡੀਆ ਖੁੱਲ੍ਹ ਗਿਆ।
ਹੂੰ। ਅੱਛਾ ਜੀ।
ਇਹ ਛੋਟੇ ਛੋਟੇ ਮੁਸਾਮ ਬੰਦ ਹੁੰਦੇ ਨੇ। ਹੁਣ ਮੈਂ ਕੀਤਾ ਨਾ, ਮੈਨੂੰ ਪੂਰਾ ਖੁੱਲ੍ਹ ਗਿਆ ਸਿਸਟਮ, ਲਾਈਟ ਵੱਧ ਜਾਂਦੀ ਹੈ ਇੰਨੇ ਜੀ ਅੱਖਾਂ ਦੀ। ਅਤੇ ਇਹ ਇੰਨਾ ਕੀ ਹੋ ਗਿਆ ਤੁਹਾਡਾ, ਜਿੱਥੋਂ ਟੋਇਲਟ ਕਰਦੇ ਹੋ ਗੁਦਾ, ਉੱਥੇ ਤੁਸੀਂ ਸਵੇਰੇ ਸਵੇਰੇ ਥੋੜ੍ਹਾ ਜਿਹਾ ਘਿਓ ਚੋਪੜੋ, ਤੁਸੀਂ ਤੁਹਾਡਾ ਬਾਥਰੂਮ ਵਾਲਾ ਏਰੀਆ ਉੱਥੇ ਲਗਾਓ। ਉੱਥੇ ਮੈਂ ਦੱਸਦਾ ਉਹਨਾਂ ਲੋਕਾਂ ਨੂੰ ਵੀ ਸਰ੍ਹੋਂ ਦਾ ਤੇਲ ਲਓ 10 ਬੂੰਦਾਂ, ਉਹਦੇ 'ਚ 10 ਬੂੰਦਾਂ ਪਾਓ ਪਾਣੀ, ਉਹਨੂੰ ਐਂ ਕਰਕੇ ਉਹਦੀ ਕਰੀਮ ਬਣ ਜਾਂਦੀ ਹੈ ਚਿੱਟੇ ਰੰਗ ਦੀ।
ਬਣ ਜਾਂਦੀ ਹੈ ਜੀ।
ਤੁਹਾਡਾ ਜਿਹੜਾ ਬਾਥਰੂਮ ਏਰੀਆ, ਜੈਂਟਸ ਵਾਸਤੇ ਦੱਸ ਰਿਹਾ, ਲੇਡੀਜ਼ ਨੂੰ ਤਾਂ ਬਹੁਤ ਤਕਲੀਫ ਹੋਊਗੀ ਇਹਦੀ, ਜੈਂਟਸ ਵਾਸਤੇ ਉਹਦੀ ਸਕਿੰਨ ਪਿੱਛੇ ਕਰਕੇ ਉਹਨੂੰ ਲਗਾਓ ਅੱਛੀ ਤਰ੍ਹਾਂ, ਚੀਕਾਂ ਨਿਕਲ ਜਾਂਦੀਆਂ ਨੇ ਜੀ ਬੰਦੇ ਦੀਆਂ ਇੱਕ ਵਾਰੀ ਇੰਨਾ ਲੜਦਾ ਉਹ, ਲੇਕਿਨ ਉਹ 2-3 ਮਿੰਟ ਲੜਦਾ, ਉਹ ਤੋਂ ਬਾਅਦ ਹਟ ਜਾਂਦਾ। ਪਰ ਉਹ ਬੰਦਾ ਜ਼ਿੰਦਗੀ 'ਚ ਬੁੜ੍ਹਾ ਨਹੀਂ ਹੁੰਦਾ, ਜ਼ਿੰਦਗੀ 'ਚ ਕਿਸੇ ਸਪੈਸ਼ਲਿਸਟ ਕੋਲ ਨਹੀਂ ਜਾਂਦਾ ਵੀ ਮੈਂ ਸੈਕਸ ਸਪੈਸ਼ਲਿਸਟ ਕੋਲੇ ਜਾਊਂ ਜਾਂ ਫਲਾਂ, ਲੋੜ ਹੀ ਨਹੀਂ ਪੈਂਦੀ ਜੀ।
ਹੂੰ।
ਤੁਹਾਡੇ ਜਾਣੀ ਔਰਗਨ ਇੰਨੇ ਸਟਰੋਂਗ ਰਹਿੰਦੇ ਆ, ਹਰ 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 ਚੀਜ਼। ਇਹ ਜਿਹੜਾ ਤੇਲ ਹੈ ਔਰ ਘਿਓ ਹੈ, ਇਹ ਜੇ ਅਸੀਂ ਅੰਦਰ ਪਾਉਣ ਦੀ ਬਜਾਏ ਬਾਹਰ ਲਾਈਏ, ਫਿਰ ਇਹਨੂੰ ਅੰਦਰ ਪਾਈਏ, ਧੁੰਨੀ ਚ ਲਾਓ, ਇੱਕ ਅੱਜ ਹੋਰ ਚੀਜ਼ ਦੱਸਦਾ ਜਿਹੜੀ ਅੱਜ ਤੱਕ ਕਿਸੇ ਵੈਦ ਨੇ ਨਹੀਂ ਦੱਸੀ ਹੋਣੀ, ਨਾ ਛੇਤੀ ਸਮਝ ਆਉਂਦੀ ਹੈ ਲੋਕਾਂ ਨੂੰ। ਅੱਗੇ ਦਾਈਆਂ ਕਰਦੀਆਂ ਹੁੰਦੀਆਂ ਸੀ ਇਹ ਕੰਮ।
ਜੀ।
ਦਾਈਆਂ ਕੀ ਕਰਦੀਆਂ, ਛੋਟੇ ਬੱਚੇ ਨੂੰ 4-5 ਸਾਲ ਉਹਦੀ ਕੇਅਰ ਕਰਦੀਆਂ ਸੀ, ਮਾਂ ਬਾਪ ਵੀ ਨਹੀਂ ਰੋਕਦੇ ਸੀ, ਆਉਂਦੀਆਂ ਸੀ ਰੋਹਬ ਨਾਲ ਆਪਦਾ ਘਰੇ, ਨਾਲੇ 20-50 ਰੁਪਈਏ ਲੈ ਕੇ ਜਾਂਦੀਆਂ ਸੀ, ਨਾਲੇ ਰੋਹਬ ਰੱਖਦੀਆਂ ਸੀ ਪੂਰਾ ਘਰ 'ਚ। ਅਤੇ ਉਹ ਕੀ ਕਰਦੀਆਂ ਸੀ, ਨਿਆਣੇ ਦੇ ਸਾਰੇ ਕੰਨ 'ਚ ਨੱਕ 'ਚ ਤੇਲ ਘਿਓ ਲਾਉਣਾ, ਧੁੰਨੀ 'ਚ ਲਾਉਣਾ, ਇੱਕ ਸਪੈਸ਼ਲ ਜਗ੍ਹਾ ਕੱਛਾਂ 'ਚ ਲਾਉਣਾ ਉਹਦੇ।
ਜੀ।
ਅੰਡਰ ਆਰਮ ਦੇ ਵਿੱਚ ਅਸੀਂ ਕੁਛ ਨਹੀਂ ਲਾਉਂਦੇ, ਘਾਹ ਉੱਗਿਆ ਰਹਿੰਦਾ, ਸਾਫ਼ ਵੀ ਨਹੀਂ ਕਰਦੇ, ਸੜਿਆਨ ਪਈ ਰਹਿੰਦੀ ਹੈ।
ਜੀ।
ਮਤਲਬ ਇੱਥੇ ਉਹਨਾਂ ਨੇ ਲਾਉਣਾ ਅਤੇ ਲਾ ਕੇ ਉਹਨੂੰ ਆਹ ਚੀਜ਼ ਇੱਕ 10 ਵਾਰੀ ਪਿੱਛੇ ਅਤੇ 10 ਵਾਰੀ ਐਂ ਅੱਗੇ, ਕੱਛਾਂ ਦੇ ਵਿੱਚ ਦੇਸੀ ਘਿਓ ਅਤੇ ਨਾਰੀਅਲ, ਦੇਸੀ ਘਿਓ 100 ਗ੍ਰਾਮ, ਨਾਰੀਅਲ 50 ਗ੍ਰਾਮ, ਇਹ ਮਿਸ਼ਰਣ ਬਣਾ ਕੇ ਰੱਖੋ। ਸੋਢੀ ਸਾਹਿਬ ਅੱਜ ਬਣਾ ਲਿਓ ਘਰੇ ਜਾ ਕੇ ਤੁਸੀਂ, ਅਤੇ ਇਹ ਬਣਾ ਕੇ ਰੱਖੋ। ਇਹਨੂੰ ਧੁੰਨੀ 'ਚ ਲਾਉਣਾ, ਕੱਛਾਂ 'ਚ ਲਾਉਣਾ, ਔਰ ਪੈਰਾਂ ਦੇ ਜਿਹੜੀਆਂ ਉਂਗਲੀਆਂ ਨੇ, ਆਹ ਗੁੱਟ, ਇਹ ਸਾਡੇ ਨਹੁੰ ਨੇ ਨਾ ਜੀ, ਇਹਨਾਂ ਦੇ ਵਿੱਚ ਐਂ ਰੂੰ ਗਿੱਲੀ ਕਰਕੇ ਐਂ ਭਰੋ, ਐਂ ਭਰ ਕੇ ਇਹਨੂੰ ਚੰਗੀ ਤਰ੍ਹਾਂ ਲਾਓ ਅਤੇ ਇਹਦੇ ਨਾਲ ਜਿਹੜੀ ਸਾਡੀ ਸਕਿੰਨ ਹੈ ਸਾਹ ਲੈਂਦੀ ਆ।
ਜੀ।
ਤੁਸੀਂ ਸਕਿੰਨ ਤੋਂ ਬੁੜੇ ਨਹੀਂ ਹੋ ਸਕਦੇ।
ਠੀਕ ਹੈ ਜੀ।
ਔਰ ਜੇ ਤੁਸੀਂ ਕੱਛਾਂ 'ਚ ਮਲਣ ਲੱਗ ਗਏ, ਕਦੇ ਸਰਵਾਈਕਲ ਨਹੀਂ ਹੋ ਸਕਦਾ, ਕਦੇ ਮਾਈਗ੍ਰੇਨ ਨਹੀਂ ਹੋ।
ਸ਼ਾਇਦ ਇਹੀ ਕਾਰਨ ਸੀਗਾ ਜੀ ਵੀ ਪੁਰਾਣੇ ਦੌਰ 'ਚ ਗੁਸਲਖਾਨਿਆਂ 'ਚ ਘਿਓ ਦੀ ਤੇਲ ਵਾਲੀ ਸ਼ੀਸ਼ੀ ਪੱਕੀ ਪਈ ਹੁੰਦੀ ਸੀ, ਵੀ ਨਹਾਉਣ ਤੋਂ ਬਾਅਦ ਜਿਹੜੇ ਲੋਕ ਸੀਗੇ ਉਹ ਅਕਸਰ ਪਿੰਡੇ ਤੇ ਤੇਲ ਲਾਉਂਦੇ ਹੁੰਦੇ ਸੀਗੇ।
ਪੱਕੀ ਪਈ ਹੁੰਦੀ ਸੀ। ਹੁਣ ਵੀ ਦੇਖੋ, ਮੈਂ ਹੋਟਲਾਂ 'ਚ ਰੁਕਦਾ, ਟੂਰ 'ਤੇ ਜਾਂਦਾ, ਮੇਰੇ ਬੈਗ ਦੇ ਵਿੱਚ ਸਪੈਸ਼ਲ ਸਰ੍ਹੋਂ ਦੇ ਤੇਲ ਦੀ ਸ਼ੀਸ਼ੀ ਪੱਕੀ ਹੋਊਗੀ, ਇੱਕ ਦੇਸੀ ਘਿਓ ਦੀ ਡੱਬੀ।
ਅੱਛਾ, ਇੱਕ ਆਖਰੀ ਗੱਲ ਦੱਸ ਦਿਓ, ਧੁੰਨੀ 'ਚ ਤੇਲ ਪਾਉਣ ਦੇ ਲਾਹੇ ਕੀ ਹੈ ਔਰ ਕਾਰਨ ਕੀ ਹੈ, ਧੁੰਨੀ 'ਚ ਤੇਲ ਕਿਉਂ ਪਾਉਣਾ ਚਾਹੀਦਾ?
ਦੇਖੋ, ਧੁੰਨੀ ਸਾਡੀ ਨਾ ਜੋ ਵੀ ਚੀਜ਼ ਆ ਸਾਡੀ ਧੁੰਨੀ, ਸਾਡਾ ਧੁਰਾ, ਸਾਡੀ ਸਰੀਰ ਦਾ ਧੁਰਾ, ਇਹਦੇ ਵਿੱਚ 72,000 ਤੋਂ ਵੱਧ ਨਾੜੀਆਂ ਨੇ ਜਿਹੜੀਆਂ ਕਿ ਇਹਦੇ ਨਾਲ ਜੁੜੀਆਂ ਹੋਈਆਂ ਨੇ।
ਹੂੰ।
ਨਾੜ ਦੀ, ਸਿਰ ਦੀ ਵੀ, ਪੈਰ ਦੀ ਵੀ ਲੈ ਕੇ ਸਾਰੀ ਨਸ ਇੱਥੇ ਤੱਕ ਜੁੜੀ ਹੋਈ ਆ। ਨਾਭੀ ਸਾਡੀ ਜਾਨ ਆ। ਜਿਵੇਂ ਰਾਮਚੰਦਰ ਜੀ ਦੀ ਇੱਕ ਕਹਾਣੀ ਆਪਾਂ ਸਾਰਿਆਂ ਨੇ ਸੁਣੀ ਹੈ ਵੀ ਰਾਵਣ ਦੀ ਜਾਨ ਨਾਭੀ 'ਚ ਸੀ, ਉਹਦੀ ਨਾਭੀ 'ਚ ਜਦੋਂ ਤੀਰ ਵੱਜਿਆ, ਫਿਰ ਉਹਦਾ ਜਿਹੜਾ ਅੰਮ੍ਰਿਤ ਕੁੰਡ ਫੁੱਟਿਆ, ਤਾਂ ਉਹਦੀ ਉਦੋਂ ਫਿਰ ਉਹ ਤੋਂ ਬਾਅਦ ਉਹ ਸ਼ਹੀਦੀ
ਹਾਂਜੀ, ਨਾਭੀ 'ਚ ਸੀ। ਜਾਂ ਇਹ ਵੀ ਕਹਿ ਲਈਏ ਡਾਕਟਰ ਸਾਹਿਬ, ਜਦੋਂ ਬੱਚਾ ਮਾਂ ਦੇ ਪੇਟ 'ਚੋਂ ਬਾਹਰ ਆਉਂਦਾ ਤਾਂ ਨਾੜੂਆ ਕੱਟਦੇ ਆ ਤਾਂ ਧੁੰਨੀ ਰਾਹੀਂ ਡਾਈਟ ਮਿਲਦੀ ਮੇਰੇ ਖਿਆਲ ਸਾਰੀ।
ਉਹ ਬੱਚਾ ਉੱਥੋਂ ਹੀ ਡਾਈਟ ਲੈ ਕੇ ਅੰਦਰ ਪੂਰਾ ਡਿਵੈਲਪ ਹੁੰਦਾ। ਉਹ ਜਦੋਂ ਅਸੀਂ ਨਾੜੂਆ ਕੱਟਦੇ ਹਾਂ, ਫਿਰ ਅਸੀਂ ਉਹਦੇ ਮੂੰਹ ਰਾਹੀਂ ਉਹਨੂੰ ਦੇਣਾ ਸ਼ੁਰੂ ਕਰਦੇ ਹਾਂ।
ਠੀਕ ਹੈ।
ਸਭ ਤੋਂ ਪਹਿਲੀ ਚੀਜ਼ ਆਪਾਂ ਕੀ ਦਿੰਦੇ ਹਾਂ? ਸ਼ਹਿਦ।
ਸ਼ਾਇਦ।
ਵੀ ਇਹਨੂੰ ਗੁੜ੍ਹਤੀ ਦਿਓ, ਹੈ ਨਾ। ਉਹਨੂੰ ਅਸੀਂ ਸ਼ਹਿਦ ਚਟਾਉਂਦੇ ਹਾਂ। ਸ਼ਹਿਦ ਜਿਹੜਾ ਹੈਗਾ ਉਹ ਕਿਉਂ ਚਟਾਉਂਦੇ ਹਾਂ? ਅੱਜ ਲਓ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰ ਦੇਵਾਂ, 1 ਮਿੰਟ ਦੀ ਗੱਲ ਹੈ ਸੋਢੀ ਸਾਹਿਬ। ਸ਼ਹਿਦ ਕੀ ਆ, ਉਹ ਸਾਡੀ ਤਸੀਰ ਚੇਂਜ ਕਰ ਦਿੰਦਾ। ਮਾਂ ਦੇ ਪੇਟ 'ਚ ਬੱਚਾ ਹਨੇਰੇ 'ਚ ਹੁੰਦਾ, ਤਸੀਰ ਹੋਰ ਹੁੰਦੀ ਆ। ਉਹ ਜਦੋਂ ਬਾਹਰ ਆਉਂਦਾ ਇੱਕਦਮ ਉਹਨੂੰ ਚਾਨਣ ਤਾਂ ਹੋ ਹੀ ਜਾਂਦਾ, ਉਹ ਦੇਖਦਾ ਵੀ ਇਹ ਕੀ ਹੋ ਗਿਆ, ਇੱਕਦਮ ਸਾਰਾ ਲਾਈਟ ਲਾਈਟ ਹੋ ਗਈ। ਅਤੇ ਉਹਦੇ ਲਈ ਉਹ ਬਹੁਤ ਵੱਡਾ ਇੱਕ ਉਹ ਫਿਰ ਮਤਲਬ ਕਿ ਜਦੋਂ ਨਾੜੂਆ ਕੱਟਦਾ, ਫਿਰ ਉਹ ਚੀਕਾਂ ਮਾਰਦਾ ਵੀ ਮੈਂ ਕਿੱਥੇ ਆ ਗਿਆ। ਫਿਰ ਉਹਨੂੰ ਸ਼ਹਿਦ ਚਟਾਉਂਦੇ ਆ, ਬੜਾ ਸਵਾਦ ਲੈ ਕੇ ਚੱਟਦਾ ਉਹ। ਉਹ ਉਹਨੂੰ ਉਸ ਵਾਤਾਵਰਨ 'ਚ ਲੈ ਆਉਂਦਾ। ਜਿੰਨੇ ਮੇਰੇ ਕੋਲ NRI ਆਉਂਦੇ ਆ, ਮੈਂ ਸਾਰਿਆਂ ਨੂੰ ਕਹਿੰਦਾ ਵੀ ਸ਼ਹਿਦ ਦੀ ਡੱਬੀ ਆਪਦੀ ਉਹਦੇ 'ਚ ਰੱਖਿਆ ਕਰੋ, ਬੈਗ 'ਚ।
ਜੀ।
ਜਿਹੜੇ ਵੀ ਮੁਲਕ ਦੀ ਧਰਤੀ ਤੇ ਉਤਰਦੇ ਹੋ, ਇੱਕ ਚਮਚਾ ਸ਼ਹਿਦ ਖਾ ਲਿਆ ਕਰੋ, ਉਸੇ ਮੁਲਕ ਦੇ ਐਟਮੋਸਫੇਅਰ 'ਚ ਤੁਸੀਂ ਜਦੇ ਢਲ ਜਾਓਗੇ।
ਅੱਛਾ।
ਹਾਂ, ਉਹ ਮੇਰੇ ਕਈ ਬੰਦਿਆਂ ਨੇ ਮੰਨੀ ਮੇਰੀ ਗੱਲ, ਉਹ thank you ਕਹਿੰਦੇ, ਗੋਇਲ ਸਾਹਿਬ ਕਮਾਲ ਹੋ ਗਿਆ, ਨਹੀਂ ਇੱਥੇ ਆਉਂਦੇ ਤੀ ਛਿੱਕਾਂ ਹੀ ਲੱਗ ਜਾਂਦੀਆਂ ਸੀ, ਹੁਣ ਠੀਕ ਆ। ਉੱਧਰ ਜਾਂਦੇ ਸੀ ਖਾਜ ਹੋਣ ਲੱਗ ਜਾਂਦੀ ਸੀ ਪਿੰਡੇ ਤੇ, ਹੁਣ ਠੀਕ ਆ। ਮੈਂ ਕਿਹਾ ਵੀ ਸ਼ਹਿਦ ਤੁਹਾਡਾ ਜਿਹੜਾ ਹੈਗਾ ਨਾ, ਇਹ ਤੁਹਾਡੀ ਤਸੀਰ ਨੂੰ ਸੈੱਟ ਕਰਨ ਦਾ ਸਭ ਤੋਂ ਵਧੀਆ ਸਰੋਤ ਹੈ। ਇਹ ਇੱਕ ਸੋਢੀ ਸਾਹਿਬ ਗੱਲ ਸੀ ਜ਼ਰੂਰੀ ਕਹਿਣ ਵਾਲੀ। ਬਾਕੀ ਜਿਹੜਾ ਨਾਭੀ ਦੀ ਗੱਲ ਆਪਾਂ ਕਰ ਰਹੇ ਹਾਂ, ਹੁਣ ਸਾਡੀ ਧੁੰਨੀ ਤੁਸੀਂ ਦੇਖਿਓ ਕਦੇ, ਤੁਸੀਂ ਕੱਪੜੇ ਲਾਹੁੰਦੇ ਹੋ ਰਾਤ ਨੂੰ ਘਰੇ ਜਾ ਕੇ, ਆਪਾਂ ਫਿਰ ਕਈ ਵਾਰੀ ਦੇਖਦੇ ਹਾਂ ਧੁੰਨੀ ਦੇ ਵਿੱਚ ਫੂਸ ਜਿਹਾ ਹੁੰਦਾ, ਆਪਾਂ ਝਾੜ ਦਿੰਦੇ ਹਾਂ, ਗੌਰ ਨਹੀਂ ਕਰਦੇ, ਝਾੜ ਦਿੰਦੇ ਹਾਂ।
ਹਾਂਜੀ ਹਾਂਜੀ
ਉਹ ਕੀ ਹੁੰਦਾ ਕਿ ਸਾਡੀ ਧੁੰਨੀ ਨਾ ਸੱਕ ਕਰਦੀ ਆ, ਇਹਨੂੰ ਕੁਝ ਖਾਣ ਨੂੰ ਚਾਹੀਦਾ। ਉਹ ਸੱਕ ਕੀ ਕਰਦੀ ਆ? ਉਹ ਸਾਡੀਆਂ ਨਸਾਂ ਨੂੰ ਤਾਕਤ ਦੇਣੀ ਆ ਉਹਨੇ। ਉਹ ਜੇ ਅਸੀਂ ਉਹਨੂੰ ਤੇਲ ਦੇ ਦਾਂਗੇ, ਸਾਡੀਆਂ ਨਾੜਾਂ ਨੂੰ ਤੇਲ ਦੇ ਦੂਗੀ, ਤਾਂ ਸਾਡੇ ਪੂਰੇ ਸਰੀਰ 'ਚ ਲੁਬਰੀਕੇਸ਼ਨ ਔਰ ਚੁਸਤੀ ਰਹਿੰਦੀ ਆ। ਉਹ ਸਾਨੂੰ ਖਵਾਉਂਦੀ ਕੀ ਆ? ਸਾਡੀਆਂ ਬਨੈਣਾਂ 'ਚੋਂ ਖਿੱਚ ਖਿੱਚ ਕੇ ਕੂੜਾ, ਤੇ ਫਿਰ ਉਹੀ ਸਾਡੇ ਅੰਦਰ ਭਰੀ ਜਾਂਦਾ।
ਰੂਹ ਭਰ ਜਾਂਦੀ।
ਉਹ ਫਿਰ ਸਵੇਰੇ ਕਹਿੰਦਾ ਅੱਖ ਤਾਂ ਖੁੱਲ੍ਹ ਜਾਂਦੀ ਆ, ਉੱਠਿਆ ਨਹੀਂ ਜਾਂਦਾ, ਕੋਈ ਤਾਂ ਕੁਝ ਦੇ ਦਿਓ। ਵੀ ਤੂੰ ਧੁੰਨੀ 'ਚ ਤੇਲ ਪਾ ਲਾ ਯਾਰ, ਕਿਹੜੀ ਗੱਲ ਹੈ ਫਿਰ। ਅੱਛਾ, ਤੇਲ ਬਣਾਉਣ ਵਾਲਿਆਂ ਨੇ ਕਮਾਲ ਕਰਤੀ, ਸਾਡਾ ਤੇਲ ਐਂ ਕਰ ਦੂ, ਸਾਡਾ ਤੇਲ ਐਂ ਕਰ। ਉਹ ਯਾਰ ਸਰ੍ਹੋਂ ਦਾ ਤੇਲ ਪਾ ਲਓ, ਇਕੱਲਾ ਮੁੱਕਦਾ ਨਹੀਂ।
ਹਾਂਜੀ,
ਜੇ ਬਾਹਲਾ ਮੈਂ ਅਮੀਰ ਹੋ ਤਾਂ ਦੇਸੀ ਘਿਓ ਦੇ ਵਿੱਚ ਨਾਰੀਅਲ ਤੇਲ ਮਿਲਾ ਕੇ ਪਾ ਲਓ, ਕੁਛ ਨਹੀਂ ਹੁੰਦਾ, ਫਸਟ ਕਲਾਸ ਚੀਜ਼ ਹੈ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ।
Welcome ਜੀ ਸੋਢੀ ਸਾਹਿਬ ਤੁਹਾਡਾ ਵੀ, ਔਰ ਜਿੰਨੇ ਦਰਸ਼ਕਾਂ ਨੇ ਪ੍ਰੋਗਰਾਮ ਦੇਖਿਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਚੜ੍ਹਦੀ ਕਲਾ ਚ ਰਹੋ।